ਰਿਜ਼ਲਟ ਦੁੱਖ ਤੇ ਹੁੰਦਾ ਹੀ ਆ ਬੰਦੇ ਨੂੰ ਜਦੋਂ ਬੰਦਾ ਹਾਰ ਹੋਵੇ ਜਾਂ ਬੰਦੇ ਨੂੰ ਘੱਟ ਵੋਟਾਂ ਪੈਣ ਮਿਹਨਤ ਕੀਤੀ ਹੋਵੇ ਤੇ ਬੰਦਾ ਕਹਿੰਦਾ ਹੀ ਆ ਕਿ ਮੈਂ 30000 ਦੀ ਕਮੇਟੀ ਚੱਕੀ ਆ ਮੇਰਾ 30000 ਰੁਪਇਆ ਇਹਨਾਂ ਦਾ 30 30 ਕਰੋੜ ਰੁਪਇਆ ਇਹਨਾਂ ਲੀਡਰਾਂ ਨੇ ਮੈਂ 30000 ਰੁਪਏ ਨਾਲ ਪੜਨੇ ਪਾਇਆ ਪਿਆ ਵਾ ਕੀ ਮੋਦੀ ਹੋ ਗਿਆ ਕੀ ਇਹ ਭਗਵੰਤ ਮਾਨ ਸਾਹਿਬ ਹੋ ਗਏ ਕੀ ਆਮ ਆਦਮੀ ਪਾਰਟੀ ਕੀ ਜਿਹੜੀਆਂ ਮਰਜ਼ੀ ਬਹੁਜਨ ਸਮਾਜ ਪਾਰਟੀ ਜਿਹੜੀ ਵੀ ਲਾ ਲਓ ਕਾਂਗਰਸ ਬੀਜੇਪੀ ਅਕਾਲੀ ਦਲ ਜਿਹੜੀ ਮਰਜ਼ੀ ਲਾ ਲਓ ਸਾਰੀਆਂ ਪਾਰਟੀਆਂ 30000 ਰੁਪਏ ਨਾਲ ਮੈਂ ਪੜਨੇ ਪਾਤੀਆਂ ਕਿਉਂ ਕਿ ਸਾਡੇ ਬੱਚੇ ਪੰਜਾਬ ਦੇ ਬੱਚੇ ਯੂਨੀਵਰਸਿਟੀ ਵਿੱਚ ਕੁੱਤੇ ਜਾ ਰਹੇ ਆ ਉਹਨਾਂ ਨੇ ਤੱਕਾ ਹੋ ਰਿਹਾ ਇਹ ਇੱਥੇ ਵੋਟਾਂ ਨੂੰ ਪਏ ਆ 2027 ਦੇ ਵਿੱਚ ਮੈਂ ਕਹਿੰਦਾ ਕਿਸੇ ਪਾਰਟੀ ਨੂੰ ਨਾ ਜਿਤਾਓ ਸਾਰੇ ਆਜ਼ਾਦ ਜਿਤਾਓ ਇੱਕ ਵਾਰ ਇਹਨਾਂ ਨੂੰ ਪਤਾ ਤਾਂ ਲੱਗੇ ਯਾਰ ਤੁਸੀਂ ਤੁਹਾਡੇ ਹੱਥੋਂ ਤਾਕਤ ਆ ਉਹ ਬੋਡ ਦੀ ਤਾਕਤ ਵੀ ਜਿਹੜੀ ਦੁਨੀਆ ਨੂੰ ਹਿਲਾ ਸਕਦੀ ਆ ਕਿਸੇ ਲੀਡਰ ਨੂੰ ਕਿਸੇ ਵੀ ਮੰਤਰੀ ਨੂੰ ਕਿਸੇ ਪ੍ਰਸ਼ਾਸਨ ਨੂੰ ਕਿਸੇ ਨੂੰ ਵੀ ਕਿਉਂਕਿ ਤੁਹਾਡਾ ਲੋਕਤੰਤਰ ਹੈ ਔਰ ਡਾਕਟਰ ਵੀਰੋ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਸੀਗਾ ਉਹਦੇ ਵਿੱਚ ਲਿਖਿਆ ਸੀਗਾ ਪੜੋ ਲਿਖੋ ਆਗੇ ਵਧੋ ਸੰਘਰਸ਼ ਕਰੋ ਨਾ ਤੇ ਸਾਡੇ ਬੱਚੇ ਸੰਘਰਸ਼ ਕੀਤਾ ਜਾਂਦਾ ਨਾ ਤੇ ਸਾਡੇ ਬੱਚੇ ਪੜ੍ਹੇ ਲਿਖੇ ਜਾਂਦੇ ਪਿਆ ਇਸ ਤਰ੍ਹਾਂ ਸਾਡੇ ਬੱਚਿਆਂ ਨਾਲ ਤਕਾ ਹੋ ਰਿਹਾ ਜਦੋਂ ਹਾਲ ਪੀਰ ਤੋਈ ਸੀਗੇ ਹਰ ਕੋਈ ਧਰਮ ਹਰ ਕੋਈ ਬੰਦਾ ਉੱਠ ਕੇ ਉੱਥੇ ਜਾ ਕੇ ਰਾਸ਼ਰ ਮੰਡਨ ਗਿਆ ਕਿ ਮੇਰੇ ਨੰਬਰ ਬੰਜਣ ਮੇਰੇ ਨੰਬਰ ਬੰਜ ਐਪ ਕੀ ਕੋਈ ਨਹੀਂ ਗਿਆ ਯਾਰ ਐਪ ਕਿਉਂ ਨਹੀਂ ਗਿਆ ਕਿਉਂਕਿ ਇੱਥੇ ਬੱਚਿਆਂ ਦਾ ਮਸਲਾ ਸੀਗਾ ਸਾਨੂੰ ਕੀ ਲੈਣਾ ਔਰ ਜੇ ਸਾਡੇ ਪੰਜਾਬ ਤੋਂ ਸਿੱਖਿਆ ਖੋਈ ਜਾ ਰਹੀ ਆ ਤਾਂ ਅਸੀਂ ਕੀ ਕਰਦੇ ਹਰ ਇੱਕ ਬੰਦਾ ਸੋਚਦਾ ਮੇਰਾ ਬੱਚਾ ਪੜ੍ਹ ਲਿਖ ਕੇ ਬਾਹਰ ਜਾਵੇ ਮੇਰਾ ਬੱਚਾ ਪੜ੍ਹਿਆ ਲਿਖਿਆ ਲੋਕੇਸ਼ਨ ਲਗਾਏ ਆਪਣੀ ਸਹੀ ਜਗ੍ਹਾ ਤੇ ਪਹੁੰਚੇ ਇਹ ਲੋਕਾਂ ਨੇ ਲੀਡਰਾਂ ਨੇ ਤੁਹਾਡੇ ਬੱਚਾ ਨੂੰ ਜ਼ਿੰਦਾਬਾਦ ਮਰਦਾਬਾਦ ਕਰਨ ਵਾਸਤੇ ਰੱਖਿਆ ਫਿਰ ਕੁਝ ਨਹੀਂ ਕਰਨ ਵਾਸਤੇ ਰੱਖਿਆ ਨਾ ਇੱਕ ਵੀ ਅੱਗੇ ਵਧਨ ਦੇਣਗੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮੁਰੇ 2027 ਦੇ ਵਿੱਚ ਤੁਸੀਂ ਆਪਣੀ ਤਾਕਤ ਦਿਖਾ ਦਿਓ ਇਹ ਤਰਨ ਤਰਨ ਵਾਲਿਓ ਤੁਸੀਂ ਮੈਨੂੰ ਪਾਵੇਂ ਇਥੋਂ ਹਰਾ ਦੋਗੇ ਨਾ ਪਰ ਆਪਣੇ ਕੰਮ ਕਰਾ ਕੇ ਦਿਖਾ ਦਿਓ ਹੱਜ ਵੀ ਲੱਖਾਂ ਹੀ ਐਕਸੀਡੈਂਟ ਹੋਏ ਆ ਲੋਕੀ ਰੋਂਦੇ ਪਏ ਆ ਸਰਗਾਂ ਚ ਰੋਂਦੇ ਪਏ ਆ ਕਈਆਂ ਟੱਕੇ ਹੋਏ ਆ ਔਰ ਜੇ ਪੰਜਾਬ ਵਿੱਚ ਕਈ ਨੌਕਰੀ ਕਿਸੇ ਕੋਈ ਨੌਕਰੀ ਨਹੀਂ ਗਈ ਸਾਰੇ ਬੇੜਾ ਗਰਕ ਹੋਇਆ ਪਿਆ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਹਾਲਾਤ ਨਹੀਂ ਲੱਭੇ ਮੈਂ ਕਹਿੰਦਾ ਤੁਸੀਂ ਲੜੋ ਮੇਰੇ ਅਸੀ ਸਮਾਜ ਭਾਈਚਾਰਾ ਮੇਰੇ ਬਾਲਮਿਕ ਸਮਾਜ ਗੁਰੂ ਰਵਿਦਾਸ ਸਮਾਜ ਔਰ ਸਿੱਖ ਸਮਾਜ ਲੜਨ ਸਾਰੇ ਜਾਣੇ ਲੜਦੇ ਔਰ ਜਿਹੜੇ ਸਾਡੇ ਵੀ ਸਾਰੇ ਭਰਾ ਹੈਗੇ ਆ ਔਰ ਮਜਬੂਸੀ ਕੇ ਸਾਡੇ ਸਿੰਘ ਭਾਈ ਆ ਅਸੀਂ ਉਹਨਾਂ ਦੇ ਨਾਲ ਖੜੇ ਆ ਸਾਨੂੰ ਸਾਡੀ ਕੌਮ ਨੂੰ ਤਾਂਚ ਕੀਤੀ ਜਾਂਦੀ ਹੈ ਸਾਡੀ ਕੌਮ ਨੂੰ ਟਾਰਗੇਟ ਕੀਤਾ ਜਾਂਦਾ ਜਣਾ ਖੜਾ ਉੱਠ ਕੇ ਮੂੰਹ ਚੁੱਕ ਕੇ ਕੁਛ ਦਾ ਕੁਛ ਬੋਲ ਦਿੰਦਾ ਵਾ ਅਸੀਂ ਉਹਨਾਂ ਦੇ ਅੱਗੇ ਜੁੱਤੀਆਂ ਆਂਦੀਆਂ ਮਾਰਨੀ ਨਾ ਸਿਰ ਗੰਜੇ ਕਰ ਦਿੰਦੇ ਆ ਔਰ ਇੱਕ ਗੱਲ ਕਰਨ ਦਿੰਦੇ ਵੀ ਇਹ ਜਿਹੜਾ ਜਾਤਪਾਤ ਦਾ ਮਸਲਾ ਇਹ ਨਾ ਕਰੋ ਅਸੀਂ ਤਾਂ ਸਾਰੇ ਨੂੰ ਇੰਡੀਅਨ ਬਣਾਣੇ ਜਾਂਦੇ ਸਾਰੇ ਭਾਰਤ ਦੇ ਮੂਲਵੰਸੀ ਬਣਾਣੇ ਜਾਂਦੇ ਆ ਵੀ ਸਾਰੇ ਇੱਕ ਚੱਦ ਹੋਗੇ ਹਿੰਦੂ ਮੁਸਲਮ ਸਿੱਖ ਸਾਰੇ ਭਰਾ ਭਰਾ ਇੱਕ ਦੂਸੇ ਜਗਾ ਜਾਇਆ ਕਰੋ ਇੱਕ ਦੂਸਰ ਘਰ ਜਾਇਆ ਕਰੋ ਪਿਆਰ ਵੱਦਾ ਵਾ ਔਰ ਜੇ ਤੁਸੀਂ ਆਪਣੇ ਇਹ ਯੂਨੀਵਰਸਿਟੀ ਦੇ ਬੱਚਿਆਂ ਵਾਸਤੇ ਨਹੀਂ ਲੜਦੇਣਾ ਅੱਜ ਆਉਣ ਵਾਲਾ ਦਿਨ ਤੁਹਾਡੇ ਵਾਸਤੇ ਬਹੁਤਾ ਕਿੱਥੇ ਸਾਨੂੰ 35 ਕਿਲੋ ਕਣਕ ਮਿਲਦੀ ਸੀ ਹੁਣ 12 ਕਿਲੋ ਤੇ ਆ ਗਈ ਹੈ ਹੁਣ 12 ਤੋਂ ਵੀ 2 ਕਿਲੋ ਰਹਿ ਜਾਣੀਆਂ ਉਸ ਟਾਈਮ ਤੇ ਬੋਲਿਓ ਜਦ ਤੁਹਾਡੇ ਜੰਜੀਰਾ ਪਾਤਿਆਂ ਦੇ ਗਲਿਆਂ ਵਿੱਚ ਉਦੋਂ ਬੋਲੋਗੇ ਅੱਜ ਹੁਣ ਤੁਹਾਡੇ ਲੋਕਤੰਤਰ ਆ ਤੁਸੀਂ ਖੁੱਲ ਕੇ ਬੋਲੋ 2024 ਦੇ ਵਿੱਚ ਕਿਸੇ ਲੀਡਰ ਨੂੰ ਵੋਟ ਨਾ ਪਾਓ ਸਾਰੇ ਆਜ਼ਾਦ ਬਣਾਓ ਜੀ ਇਹ ਕੰਪਨੀ ਜੈਕਸ ਦਾ ਵੋਟਾਂ ਲੜਦੇ ਆ ਅੱਜ ਸਰਗੋਦੇ ਐਮ.ਐਲ.ਏ ਜਿਹੜਾ ਇਲੈਕਸ਼ਨ ਲੜਦਾ ਉੜਕੇ ਉਹ ਪੂਰ ਚੂਦਰਾ ਤੇ ਆ ਜਾਂਦੇ ਭ੍ਰਿਸ਼ਟਾਚਾਰ ਕੀ ਕਹਿੰਦੇ ਮੈਂ ਇੱਕ ਨਸ਼ੇ ਦੇ ਖਿਲਾਫ ਗਾਣਾ ਵੀ ਲਿਖਿਆ ਜੀ ਇਧਰ ਤੋਂ ਦੋ ਲੈਣਾ ਹੋ ਜੁ ਗਿਆ ਜੀ ਤੈਸ ਮੈਂ ਸ ਸਭ ਹੋਗੇ ਅੱਡੇ ਬਣ ਗਏ ਬਾਰਡਰ ਤੇ ਹੋ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆ ਡਰ ਤੇ ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਤੀਆਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੋਂ ਆ ਵੇਖ ਭਗਤ ਸਿੰਘ ਆ ਕੇ ਕਹਿੰਦੇ ਕਿਲੇ ਉਮੀਦਾਂ ਦੇ ਵਿੱਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾਂ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾਂ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੋਂ ਕਰਸੀ ਦੀ ਹੀ ਭੁਕਨੇ ਕਰਸੀ ਦੀ ਹੀ ਭੁਕਨੇ ਲੀਡਰ ਲਾਣਾ ਦੋਸ਼ੀ ਏ ਜਿੱਧਰ ਦੇਖਾਂ ਹੁੰਦੀ ਇਹਨਾਂ ਦੀ ਤੱਕੇ ਈ ਸ਼ਾਈ ਏ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰ ਇੱਕ ਹੋਰ ਗੱਲ ਆਈ ਦੇਖੋ ਜੀ ਜਿਹੜੀ ਐਸਪੀ ਸਾਹਿਬ ਮੈਡਮ ਇਹਨਾਂ ਨੇ ਸਸਪੈਂਡ ਕਰਾਈ ਆ ਦੇਖੋ ਅਕਾਲੀ ਦਲ ਨੇ ਕੰਪਲੀਟ ਕੀਤੀ ਭਾਜਪਾ ਨੇ ਸਸਪੈਂਡ ਕਰਾ ਦਿੱਤੀ ਇਹ ਜਿਹੜਾ ਆਈਪੀਐਲ ਅਫਸਰ ਆ ਬੜੀ ਮੁਸ਼ਕਲ ਬੰਦੇ ਆ ਤੇ ਇਹਨਾਂ ਨੂੰ ਇਹ ਨਹੀਂ ਬਦਾਈ ਪੀਐਲ ਅਫਸਰ ਦੀ ਇੱਜ਼ਤ ਕੀਆ ਜਾਂ ਉਹਨਾਂ ਉਹਨਾਂ ਨੇ ਥੋੜੀ ਬੋਟ ਪਾਣੀ ਜਾ ਕੇ ਇਸ ਕਰਕੇ ਮੇਰੀ ਭੈਣ ਨੂੰ ਬਹਾਲ ਕੀਤਾ ਜਾਵੇ ਇਹ ਜਿਹੜਾ ਤੱਕਾ ਵਾ ਚੋਣ ਕਮਿਸ਼ਨਰ ਵੀ ਇਹਨਾਂ ਦੇ ਕਹਿਣ ਦੇ ਉੱਤੇ ਗੱਲਾਂ ਕਰਦਾ ਬੀਜੇਪੀ ਦੇ ਕਹਿਣ ਦੇ ਉੱਤੇ ਮੈਂ ਸਰੀਆਮ ਕਹੂੰਗਾ ਮੈਂ ਡਰਦਾ ਨਹੀਂ ਕ ਜਿਹੜੀ ਗੱਲ ਦਿਲ ਚੋਂ ਉਹੀ ਗੱਲ ਕਰਾਂਗਾ ਜੀ ਸੱਚ ਦਾ ਤੈਰ ਹੋਣਾ